ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਆ? ਲਓ ਬਾਈ, ਅੱਜ ਕਰਾਉਨੇ ਤੁਹਾਨੂੰ ਸ਼ੌਂਕ ਅਸੀਂ ਆਪਣੇ ਕਬੂਤਰਾਂ ਦਾ, ਠੀਕ ਆ ਜੀ। ਤੇ ਆਹ ਬੈਠਾ ਬਾਹਰ ਜਿਹਦੇ ਬੱਚੇ ਤੇਰਾਂ ਘੰਟੇ ਉੱਡਦੇ ਸੀ ਤੇ ਇਹਦੀ ਕਬੂਤਰੀ ਲਾਹੁਣ ਲੱਗ ਪਈ ਕੱਚੇ ਅੰਡੇ, ਠੀਕ ਆ ਜੀ। ਆਹ ਲਾਲ ਚੀਨਾ ਜਿਹੜਾ ਘਰ ਦੀਆਂ ਬਾਜ਼ੀਆਂ 'ਚ ਤਿੰਨ ਚਾਰ ਸਾਲ ਉਡਾਇਆ ਸੀ, ਬਾਅਦ 'ਚ ਫਿਰ ਇਹਨੂੰ ਰੋਕ ਲਿਆ। ਤੇ ਆਹ ਇੱਕ ਆਪਣੇ ਕੋਲ ਕਬੂਤਰ ਬੈਠਾ, ਆਹ ਹੈਗਾ ਬਾਈ ਯਾਦ ਮਿਠੜੀ ਵਾਲਾ ਪੁਰਾਣਾ ਕਬੂਤਰ ਜਿਹਦੇ ਬੱਚੇ ਬਹੁਤ ਜ਼ਿਆਦਾ ਉੱਡਦੇ ਆ। ਅੱਗੇ ਹੀ ਚੱਲਦੇ ਆਂ ਖੁੱਡੇ ਦੇ ਅੰਦਰ ਤੇ ਤੁਹਾਨੂੰ ਕਰਾਉਂਦੇ ਆ ਆਪਾਂ ਬਾਈ ਸ਼ੌਂਕ। ਆਹ ਲਓ ਬਈ ਮਿੱਤਰੋ, ਆਹ ਹੈ ਆਪਣੇ ਕਬੂਤਰ, ਠੀਕ ਆ ਜੀ। ਤੇ ਇਹਨਾਂ ਦਾ ਕਰੋ ਸ਼ੌਂਕ ਮੇਰੇ ਭਰਾ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਆਹ ਇੱਕ ਨੀਲੇ ਸ਼ਾਹ ਅੱਖਾਂ ਦੀ ਆਪਣੀ ਜੋੜੀ ਆ ਵੀ, ਉਡਾਵੇ ਕਬੂਤਰ ਆ ਪੂਰੇ, ਇਹ ਵੀ ਇੱਕੋ ਹੀ ਜੋੜੀ ਆ। ਤੇ ਕਬੂਤਰੀ ਨੇ ਹਲੇ ਅੰਡੇ ਨਹੀਂ ਰੱਖੇ, ਦੇਖਦੇ ਆ ਰੱਖਦੀ ਆ ਕਿ ਨਹੀਂ। ਤੇ ਆਹ ਹੈਗੇ ਆਪਣੇ ਮਖਿਆਲੇ, ਵਿੱਚ ਇੱਕ ਆਹ ਬੈਠਾ, ਇੱਕ ਉਹ ਕਬੂਤਰੀ ਨੇ ਸ਼ਾਇਦ ਅੰਡੇ ਰੱਖੇ ਆ, ਵਿੱਚ ਬੈਠੀ ਆ, ਠੀਕ ਆ ਜੀ। ਤੇ ਆਹ ਉੱਪਰ ਹੈ ਜੀ ਕੋਕਾ ਕੋਲਾ ਜੋੜਾ ਆਪਣਾ, ਆਹ ਜੋੜਾ ਆਪਣਾ ਜਿਹਦੇ ਬੱਚੇ ਆਪਣੇ ਇਹ ਵੀ ਸ਼ਾਮ ਤੱਕ ਉੱਡਦੇ ਆ, ਸਪੈਸ਼ਲ ਹੀ ਆ। ਕਾਲੀਆਂ ਦੀ ਕਬੂਤਰੀ ਆ ਤੇ ਚਿੱਟੀਆਂ ਦਾ ਕਬੂਤਰ ਆ। ਮਾਂ ਪਿਓ ਦੇ ਜਿਹੜੇ ਸੀਗੇ ਸੀ ਚੀਨੇ ਸੀਗੇ ਸੀ, ਕਾਲਾ ਚੀਨਾ ਸੀ ਇਹਦਾ ਪਿਓ ਕਬੂਤਰ ਦਾ। ਆਹ ਬੈਠਾ ਬਾਈ ਉਹਲੇ, ਆਹ ਆ ਚਿੱਟੀਆਂ ਦਾ ਕਾਲਾ ਚੀਨਾ, ਇਹਨੇ ਕੋਕਾ ਕੋਲਾ ਕੱਢਿਆ ਸੀ। ਕਬੂਤਰੀ ਲਾਲ ਚੀਨੀ ਸੀ ਇਹਦੇ ਨਾਲ, ਕਬੂਤਰ ਦੇ ਨਾਲ ਕਾਲੇ ਚੀਨੇ ਨਾਲ ਕਬੂਤਰੀ ਮਰ ਗਈ ਸੀ ਇਹਨਾਂ ਦੀ ਮਾਂ। ਤੇ ਆਹ ਵੀ ਇਹਦੀ ਭੈਣ ਨੀਲੀ ਵੀ ਕੱਢੀ ਦੀ ਆ ਇਹਨਾਂ ਨੇ, ਬੜੇ ਰੰਗ ਕੱਢਦਾ ਸੀ ਇਹ ਜੋੜਾ। ਆਹ ਆ ਕਬੂਤਰ ਬਾਈ, ਤੇ ਇਹਦੇ ਨਾਲ ਆਹ ਧੀ ਇਹਦੀ ਹੁਣ ਲਾਈ ਸੀਗੀ ਸੀ, ਪਰ ਇਹਨੇ ਅੰਡੇ ਨਹੀਂ ਹਲੇ ਤੱਕ ਰੱਖੇ, ਸ਼ਾਇਦ ਕੋਈ ਦਿੱਕਤ ਹੋਊਗੀ। ਤੇ ਆਹ ਲਓ ਬਾਈ, ਆਹ ਲਾਲ ਚੀਨਾ ਇੱਕ ਸਾਹਮਣੇ ਬੈਠਾ, ਇਹ ਹੰਟੀ ਬਾਈ ਦੇ ਘਰੋਂ ਆਇਆ ਹੋਇਆ ਮਿੱਠੜੀ ਤੋਂ ਬਾਈ, ਲਾਲ ਚੀਨਾ। ਇਸ ਟਾਈਮ ਦਾਣਾ ਪਾਣੀ ਇਹਨਾਂ ਨੇ ਖਾਧਾ ਪੀਤਾ ਆ, ਠੀਕ ਆ। ਸ਼ਾਮ ਦਾ ਟਾਈਮ ਹੋ ਗਿਆ ਜੀ, ਇਸ ਕਰਕੇ ਥੋੜ੍ਹੇ ਜਿਹੇ ਦਾਣਾ ਖਾ ਕੇ ਆਰਾਮ ਨਾਲ ਹੁਣ ਬਹਿ ਗਏ ਨੇ। ਤੇ ਆਹ ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ। ਇਹ ਆਪਣੇ ਜੀ ਵੱਡੇ ਕਬੂਤਰ ਆ ਸਾਰੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਨੇ ਆਪਾਂ ਸ਼ੌਂਕ ਬਾਈ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਬਾਈ ਦੱਸਣਾ ਜ਼ਰੂਰ, ਠੀਕ ਆ।
ਇਹਦੇ ਵਿੱਚ ਕਾਫੀ ਕਬੂਤਰ ਆ ਜਿਹੜੇ ਆਪਣੇ ਬਾਜ਼ੀਆਂ ਉੱਡੇ ਹੋਏ ਆ। ਆਹ ਹੈ ਬਈ ਆਪਣੀ ਪੁਰਾਣੀ ਚਿੱਟੀ ਕਬੂਤਰੀ। ਇਹਨੇ ਆਪਾਂ ਨੂੰ ਦੋ ਹਜ਼ਾਰ ਪੰਦਰਾਂ ਚ ਸ਼ਾਇਦ ਲੱਗੀਆਂ ਸੀ ਮੇਰੀਆਂ ਬਾਜ਼ੀਆਂ, ਭੰਡਾ ਨਾਲ ਲੱਗੀਆਂ ਸੀਗੀਆਂ ਸੀ, ਬਾਬਿਆਂ ਨਾਲ, ਸੁਜਾਨਪੁਰ ਤੇ ਇੱਕ ਵਿੱਕੀਆਂ ਮੁੰਡਾ ਉਹਨਾਂ ਨਾਲ ਲੱਗੀਆਂ ਸੀ। ਤੇ ਆਹ ਕਬੂਤਰੀ ਨੇ ਆਪਾਂ ਨੂੰ ਜਿਤਾਇਆ ਸੀ ਬਈ। ਇਹ ਪੂਰੀ ਗਰਮੀ ਦੇ ਵਿੱਚ ਉਦੋਂ ਇੱਕ ਵੱਜ ਕੇ ਪੰਜਾਹ ਮਿੰਟ ਤੇ ਬੈਠੀ ਗਈ ਸੀ ਘਰੇ। ਲਾਸਟ ਹਿੱਟ ਕਬੂਤਰ ਦੀ ਬਾਜੀ ਵੀ ਇਹਦੇ ਨਾਲ ਆਪਾਂ ਜਿੱਤੇ ਸੀ ਤੇ ਐਵਰੇਜ ਵਾਲੀ ਬਾਜੀ ਵੀ ਆਪਾਂ ਉਦੋਂ ਜਿੱਤ ਗਏ ਸੀ ਜੀ। ਤੇ ਕਬੂਤਰੀ ਨੇ ਏਰੀਆ ਹੀ ਸਾਫ਼ ਕਰ ਦਿੱਤਾ ਸੀ। ਚਿੱਟੀਆਂ ਅੱਖਾਂ ਦੀ ਕਬੂਤਰੀ ਆ ਇਹ। ਆਪਾਂ ਬਹੁਤ ਦੇਰ ਪਹਿਲਾਂ ਲੁਧਿਆਣੇ ਤੋਂ ਸੁੱਖੀ ਵੀਰ ਆ, ਉਹਦੇ ਤੋਂ ਲਿਆਂਦੀ ਸੀਗੀ, ਉਹ ਕਬੂਤਰੀ ਆ ਇਹ। ਠੀਕ ਹੈ ਜੀ। ਆਹ ਸਾਡਾ ਰੱਤਾ ਜਿਹੜਾ ਉਸਤਾਦ ਗੁਰਦੇਵ ਵਾਲਾ ਪੁਰਾਣਾ ਆ, ਇਹ ਹਰਪ੍ਰੀਤ ਬਾਈ ਦੇ ਘਰੋਂ ਆਇਆ ਹੋਇਆ ਜੀ। ਆਪਣਾ ਕੰਮ ਆ ਜੀ ਤੁਹਾਨੂੰ ਦੱਸ ਦੇਣਾ, ਕਿਉਂਕਿ ਕਬੂਤਰ ਜਿਹੜੇ ਆ ਬਈ ਕਿਸੇ ਨਾ ਕਿਸੇ ਕੋਲ ਲਿਆ ਕੇ ਬਣਦੇ ਆ, ਐਂ ਤੇ ਬਣਦੇ ਨਹੀਂ। ਪੈਸੇ ਬਹੁਤ ਖਰਚੇ ਆ ਇਹਨਾਂ ਤੇ, ਇਹ ਨਹੀਂ ਆ ਕਿ ਮੈਂ ਫ੍ਰੀ ਦੇ ਵਿੱਚ ਲਿਆਂਦੇ ਹੋਏ ਆ, ਕਿਉਂਕਿ ਫ੍ਰੀ ਦੇ ਵਿੱਚ ਬਈ ਕੋਈ ਨਹੀਂ ਦਿੰਦਾ, ਹੱਥ ਨੂੰ ਹੱਥ ਹੁੰਦਾ, ਇਹ ਗੱਲ ਤੁਸੀਂ ਸਾਰੇ ਸਮਝਦੇ ਹੋ। ਠੀਕ ਹੈ ਜੀ। ਐ ਲਓ ਵੀ ਮਿੱਤਰੋ, ਆ ਵੀ ਕਰੋ ਸ਼ੌਂਕ ਇੱਕ, ਆ ਵੀ ਝੋਟਾ ਫਿਰਦਾ ਈ ਓ ਚਿੱਟੀਆਂ ਦਾ। ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ। ਆਹ ਆਪਣਾ ਕਲਾ ਕਾਲਾ ਬਈ ਮਲਵਈਆ ਬਹੁਤ ਪੁਰਾਣਾ ਆ, ਖੁੱਡੇ ਦੇ ਵਿੱਚ ਟੇਢਾ ਹੋ ਗਿਆ ਸੀ ਬਹੁਤ ਦੇਰ ਪਹਿਲਾਂ, ਤੇ ਇਦਾਂ ਹੀ ਆਪਾਂ ਰੱਖਿਆ ਹੋਇਆ ਆ। ਠੀਕ ਹੈ ਜੀ। ਤੇ ਆਹ ਹੈਗੇ ਜਿਹੜੇ ਕਹਿੰਦੇ ਨਾ ਫੌਜੀ ਵਾਲੇ ਕਾਲੇ ਚੀਨੇ ਜਿਹੜੇ ਹੋਏ ਆ ਧਮੋਟ ਵਾਲੇ, ਉਹਨਾਂ ਚੋਂ ਆ ਬਾਈ ਆਹ ਜਿਹੜਾ ਕਬੂਤਰ ਆ ਨਰ ਖੱਟੀਆਂ ਦਾ ਏ। ਕਬੂਤਰ ਵੀਰੇ ਦੁਨੀਆ ਤੋਂ ਇੱਕ ਤੋਂ ਇੱਕ ਪਏ ਦੁਨੀਆ ਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਅਸੀਂ ਨਹੀਂ ਕਹਿੰਦੇ ਕਿ ਸਾਡੇ ਕੋਲ ਹੀ ਤਗੜੇ ਆ, ਬਹੁਤ ਅੱਜ ਕੱਲ੍ਹ ਬੱਚੇ ਬੱਚੇ ਕੋਲ ਚੰਗਾ ਕਬੂਤਰ ਬੈਠਾ ਬਾਈ, ਬਹੁਤ ਚੰਗੇ ਚੰਗੇ ਕਬੂਤਰ ਦੁਨੀਆ ਲਈ ਬੈਠੀ ਆ। ਤੇ ਆਹ ਆਪਣਾ ਖੱਟੀ ਕਾਲੀ ਵਾਲਾ, ਇਹ ਆਪਾਂ ਛੱਡਿਆ ਸੀ ਬਾਜੀ ਬੜੀ ਦੇਰ ਪਹਿਲਾਂ ਸ਼ਾਹ ਨੰਗਲ ਲਵਾਣੇ, ਉੱਥੋਂ ਇਹ ਤੁਰ ਗਿਆ ਸੀ ਤੇ ਚੱਲ ਗਿਆ ਸੀ ਮੰਡ, ਤੇ ਮੰਡ ਤੋਂ ਫਿਰ ਅਸੀਂ ਪੱਚੀ ਸੌ ਰੁਪਏ ਦੇ ਕੇ ਇਹਨੂੰ ਲਿਆਏ ਸੀਗੇ ਸੀ, ਕਿਉਂਕਿ ਇਹਨੂੰ ਪਿੰਡ ਸ਼ੂਟ ਨਹੀਂ ਕਈ ਵਾਰ ਕਰਦਾ ਕਬੂਤਰਾਂ ਨੂੰ, ਤੇ ਕਬੂਤਰ ਬਾਈ ਤੁਰ ਜਾਂਦੇ ਆ, ਦਿੱਕਤ ਜਿਹੜੀ ਆ ਉਹ ਆ ਜਾਂਦੀ ਆ। ਠੀਕ ਹੈ ਜੀ। ਤੇ ਆਹ ਇੱਕ ਕਬੂਤਰ ਤੁਹਾਨੂੰ ਦਿਖਾਉਂਦੇ ਆ, ਇਹ ਆਇਆ ਹੋਇਆ ਭਾਜੀ ਸੋਨੂ ਖਨੌੜੇ ਦੇ ਘਰੋਂ। ਇਹ ਜਿਹੜਾ ਕਬੂਤਰ ਆ, ਤੇ ਕਬੂਤਰੀ ਆ ਜਿਹੜੀ ਨਾਲ ਕਾਲੀ ਚੀਨੀ ਬੈਠੀ ਆ, ਬਾਈ ਲੱਖੀ ਰਾਈਏ ਦੇ ਘਰੋਂ ਆਈ ਹੋਈ ਆ।
ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਕੁਝ ਇੱਧਰ ਬੈਠੇ ਨੇ। ਆਹ ਇੱਕ ਪਿੱਛੇ ਜੋੜਾ ਬੈਠਾ ਬਾਈ, ਜਾਦੀ ਮਾਨਸਾ ਦੇ ਘਰੋਂ ਆਇਆ ਸੀ ਬਹੁਤ ਦੇਰ ਪਹਿਲਾਂ। ਹੁਣ ਇਹ ਵੀ ਕਬੂਤਰੀ ਆਂਡੇ ਜਿਹੜੇ ਉਹ ਕੱਚੇ ਲਾਉਣ ਲੱਗ ਗਈ ਆ ਤੇ ਪੂਰਾ ਵਧੀਆ ਰਿਜ਼ਲਟ ਆ ਇਹਨਾਂ ਕਬੂਤਰਾਂ ਦਾ ਜੀ। ਆਪਣੀ ਕੋਸ਼ਿਸ਼ ਹੁੰਦੀ ਆ ਬਾਈ ਤੁਹਾਨੂੰ ਆਪਾਂ ਸ਼ੌਂਕ ਜਿਹੜਾ ਉਹ ਕਰਾਉਂਦੇ ਰਹੀਏ। ਤੇ ਮਿੱਤਰੋ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਇਹ ਹੈ ਆਪਣਾ ਇੱਕ ਖੁੱਡਾ ਤੇ ਚੱਲਦੇ ਆ ਦੂਸਰੇ ਖੁੱਡੇ ਦੇ ਵਿੱਚ ਤੇ ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਹੁਣੇ। ਐ ਲਓ ਜੀ, ਕੁਝ ਕਬੂਤਰ ਆ ਗਏ ਬਾਹਰ ਤੇ ਇੱਕ ਵਾਰ ਤੁਹਾਨੂੰ ਇਹ ਵੀ ਬਾਹਰ ਵੀ ਦਿਖਾ ਦਿੰਨੇ ਆ ਜੀ। ਅੱਗੇ ਦਿਖਾਉਂਦੇ ਆ ਬਾਈ ਤੁਹਾਨੂੰ ਕੁਝ ਕਬੂਤਰ। ਕਬੂਤਰ ਹੋ ਗਏ ਵੀ ਜ਼ਿਆਦਾ ਹੁਣ ਕੋਲ, ਥੋੜੇ ਲੱਗਦਾ ਘੱਟ ਕਰਨੇ ਪੈਣਗੇ। ਕੁਝ ਆਪਾਂ ਫਿਰ ਆ ਜਾਲ ਦੇ ਵਿੱਚ ਛੱਡੇ ਹੋਏ ਆ, ਇਹ ਸਾਰੇ ਉੱਡਣ ਵਾਲੇ ਹੀ ਆ ਲਗਭਗ। ਇਹਦੇ ਵਿੱਚ ਨਰ ਮਾਦੀਆਂ ਮਿਕਸ ਹੀ ਛੱਡ ਦਿੱਤੇ ਸੀਗੇ, ਜਿਹੜੇ ਪੱਠੇ ਸੀ ਨਾ ਅੜਾਏ ਨਹੀਂ ਗਏ ਕੁਝ, ਉਹ ਆਏ। ਆਹ ਦੇਖੋ ਬਾਈ, ਆਹ ਜਿਹੜੇ ਪੱਠੇ ਪੱਠੀਆਂ ਨਾ ਆਪਣੇ ਕੋਲ ਕੋਈ ਪੱਚੀ ਤੀਹ ਹੈਗੇ ਆ, ਆਪਾਂ ਦੇ ਦੇਵਾਂਗੇ, ਅੜਾਏ ਨਹੀਂ ਗਏ ਹੈਗੇ, ਨਸਲੀ ਆ। ਇਹ ਦੇਖ ਲਓ ਲਾਲ ਚੀਨੇ ਪੂਰੇ ਵਧੀਆ ਕੱਦ ਕਾਠ ਦੇ ਵਜੂਦ ਦੇ ਹਰ ਬੰਨੋਂ, ਠੀਕ ਆ, ਪਿਓਰਟੀ ਦੇ ਵਿੱਚ ਆ, ਇਹ ਗੱਲ ਹੈਗੀ ਆ। ਆਪ ਜੇ ਇਹਨਾਂ ਤੇ ਅੜਾਇਆ ਜਾਏ ਤੇ ਆਪ ਵੀ ਉੱਡ ਸਕਦੇ ਆ। ਦੇਖੋ ਲਾਲ ਚੀਨੇ ਜਿਹੜੇ ਪਿਓਰ ਆ ਨਾ, ਚਿੱਟੀਆਂ ਖੱਟੀਆਂ ਦੇ, ਤੇ ਕੱਦ ਕਾਠ ਵਜੂਦ ਦੇਖ ਲਓ। ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਏ ਬਾਈ ਉਹ ਲੈ ਸਕਦਾ, ਠੀਕ ਆ, ਆਪਾਂ ਦੇ ਦੇਵਾਂਗੇ ਤੇ ਜੈਨੂਅਨ ਰੇਟ ਦੇ ਵਿੱਚ ਇਹ ਦੇ ਦਾਂਗੇ ਜਿਹੜੇ ਹੈਗੇ ਆ ਆਪਣੇ ਕੋਲ। ਇਹ 'ਚ ਇੱਕ ਜੋੜੀ ਲੱਕਿਆਂ ਦੀ ਉਹ ਨਹੀਂ ਬਈ ਆਪਾਂ ਦੇਣੀ, ਠੀਕ ਆ, ਉਹ ਆਪਣੇ ਸ਼ੌਂਕ ਨੂੰ ਲਿਆਂਦੀ ਆਪਾਂ ਖੁਦ। ਤੇ ਆਹ ਲਾਲ ਚੀਨੀਆਂ ਦੂਜੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਠੀਕ ਆ ਜੀ। ਆਹ ਲਓ ਜੀ, ਹੁਣ ਦੇਖੋ ਯਾਰ, ਤੇ ਇਹਨਾਂ ਦੇ ਕੱਦ ਕਾਠ ਵਜੂਦ ਤੁਸੀਂ ਦੇਖ ਸਕਦੇ ਹੋ, ਹੱਲੇ ਨਾ ਦਾਣਾ ਦੂਣਾ ਸਭ ਖਾਦਾ ਹੋਇਆ, ਸੰਧੂਰੀ ਪਲਕਾਂ ਦੇ ਜਿਵੇਂ ਪੂਰੇ ਵਧੀਆ ਨਸਲੋਂ। ਲਾਲ ਸਰੇ ਲਾਲ ਚੀਨੇ ਸਭ ਹੈਗੇ ਆ ਬਾਈ। ਆਹ ਇੱਕ ਰੱਤਾ ਵੀ ਫਿਰਦਾ ਵਿੱਚ, ਸਿਰਫ ਇੰਨਾ ਫਰਕ ਆ ਵੀ ਅੜਾਏ ਨਹੀਂ ਗਏ, ਠੀਕ ਆ ਜੀ। ਨਵੇਂ ਪੱਠੇ ਆ ਬਾਈ ਸਾਰੇ ਜਿੰਨੇ ਵੀ ਤੁਸੀਂ ਦੇਖਣ ਦੇ ਦਿਓ, ਠੀਕ ਆ ਜੀ। ਤੇ ਆਹ ਆਪਣੇ ਜਿਹੜੇ ਬੱਚੇ ਪਲੇ ਅਰਕਾਂ ਪੱਚੀ ਤੀਹ ਬਸ ਆਹੀ ਆ, ਬਾਕੀ ਜਿਹੜੇ ਸੀਗੇ ਸੀ ਪਹਿਲਾਂ ਤੁਹਾਨੂੰ ਪਤਾ ਪਲੇ ਨਹੀਂ ਸੀ, ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਇਹਨਾਂ ਦਾ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ। ਬੱਚੇ ਆਪਣੇ ਜਿਹੜੇ ਨਵੇਂ ਆ, ਹੁਣ ਇਹਨਾਂ ਨੂੰ ਟਾਂਗੀਆਂ ਤੇ ਆਪਾਂ ਲਾ ਰਹੇ ਆ, ਛਤਰੀਆਂ ਤੇ। ਜਿਆਦੀ ਬਈ ਆਪਣੇ ਕੋਲ ਸ਼ਾਹ ਅੱਖੀ ਬਰੀਡ ਹੀ ਆ, ਆਪਾਂ ਇਹਨਾਂ ਤੇ ਆਪਾਂ ਨੂੰ ਮਾਣ ਬੜਾ ਹੈਗਾ, ਬਹੁਤ ਜ਼ਿਆਦੀ ਉਡਾਰ ਦਿੰਦੇ ਆ। ਇੱਧਰ ਤੁਹਾਨੂੰ ਦਿਖਾ ਦਿੰਦੇ ਆ।
ਆਹ ਦੇਖੋ ਬਈ, ਜ਼ਿਆਦਾ ਜਿਹੜੇ ਸ਼ਾਹ ਅੱਖੇ ਆਪਾਂ ਬਣਾਏ ਆ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਬਾਈ, ਦੱਸਣਾ ਜ਼ਰੂਰ। ਆਹ ਪੂਰਾ ਮਖਿਆਲਾ ਬਾਈ, ਇਹ ਆਪਾਂ ਹਰਪ੍ਰੀਤ ਬਾਈ ਦੇ ਘਰੋਂ ਲਿਆਂਦਾ। ਕਿੱਦਾਂ ਦੇ ਲੱਗਦੇ ਬੱਚੇ, ਦੱਸਣਾ ਜ਼ਰੂਰ ਬਾਈ। ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਇਹ ਸੇਲ ਨਹੀਂ ਹੈਗੇ, ਠੀਕ ਹੈ ਜੀ। ਕਿਉਂਕਿ ਆਪਣੇ ਕੋਲ ਰੈਲਕਾਂ ਇਹੀ ਆ ਪੱਚੀ ਤੀਹ ਜਿਹੜੇ ਹੈਗੇ ਆ। ਬਾਕੀ ਹੁਣ ਇਹਨਾਂ ਨੂੰ ਗਜਾਉਣ ਤੇ ਲੱਗਾ ਹੋਇਆ ਟਾਈਮ, ਠੀਕ ਹੈ ਜੀ। ਤੇ ਆਹ ਦੋ ਤਿੰਨ ਨਰ ਆਪਾਂ ਉੱਪਰ ਛੱਡੇ ਹੋਏ ਆ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਹੈ ਪਿਓਰ ਟਾਂਕੀ ਵਾਲਾ ਆਪਣਾ ਖੱਟੀ ਕਾਲੀ ਦਾ ਕਬੂਤਰ, ਪੁਰਾਣਾ ਫੌਜੀਆਂ ਵਾਲੇ ਕਬੂਤਰਾਂ ਦੇ ਵਿੱਚੋਂ ਜਿਹੜਾ ਨਾ ਇੱਕੋ ਹੀ ਆ ਬਈ। ਆਹ ਜਿਹੜਾ ਖੱਟੀ ਵਾਲਾ, ਪਰਲੀ ਅੱਖ ਇਹਦੀ ਕਾਲੀ ਆ। ਤੇ ਆਹ ਮੋਚਾ ਮੌਜਾ ਜਿਹੜਾ ਬਹੁਤ ਉਡਾਵਾ ਕਬੂਤਰ ਆ, ਇਹ ਬਾਈ ਹਰਪ੍ਰੀਤ ਦੇ ਘਰੋਂ, ਲੱਲਿਆਂ ਵਾਲੇ ਦੇ ਘਰੋਂ ਲਿਆਂਦਾ। ਜਿਹੜੇ ਘਰੇ ਵੱਧ ਉੱਡਦੇ ਆ ਨਾ ਬਾਈ ਦੇ ਘਰੇ ਬਾਈ, ਉਹ ਆਪਾਂ ਨੂੰ ਦੇ ਦਿੰਦਾ, ਆਪਣਾ ਉਹਦੇ ਨਾਲ ਪਿਆਰ ਆ, ਭਰਾਵਾਂ ਵਾਲੀ ਗੱਲ ਆ, ਠੀਕ ਆ ਜੀ। ਆਹ ਦੇਖੋ ਕਬੂਤਰ ਪੂਰਾ ਵਧੀਆ, ਮਤਲਬ ਕਹਿਣ ਦਾ ਦੇਖਣ ਵਾਲਾ ਕਬੂਤਰ ਆ। ਕੱਦ ਕਾਠ ਵਜੂਦ ਬਹੁਤ ਵਧੀਆ ਇਸ ਕਬੂਤਰ ਦਾ। ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਨੇ ਸ਼ੌਂਕ, ਬੜੇ ਦਿਨ ਹੋ ਗਏ ਆ। ਤੇ ਅੱਗੇ ਬਾਈ ਤੁਹਾਨੂੰ ਦਿਖਾਨੇ ਖੁੱਡਿਆਂ ਦੇ ਵਿੱਚ। ਆਹ ਲਓ ਬਾਈ, ਆਹ ਖੁੱਡਾ ਆਪਣਾ ਸ਼ਾਹ ਅੱਖਾਂ ਦਾ। ਇਹ ਸਾਰੇ ਉੱਡਣ ਵਾਲੇ ਹੀ ਆ ਜੀ, ਥੋੜੇ ਵੱਡੇ ਆ, ਜਿਹਨਾਂ ਦੇ ਮੋਢਿਆਂ ਤੇ ਰੰਗ ਲਾਇਆ, ਵੱਡੇ ਆ, ਫਿਰ ਨਿਸ਼ਾਨ ਭੁੱਲ ਜਾਂਦੀ ਆ ਯਾਦ। ਤੇ ਇਹ ਆਪਾਂ ਜਿਹੜੇ ਬਾਕੀ ਜਿਹੜੇ ਹੈਗੇ ਆ ਉਡਾਉਣ ਵਾਲੇ ਆ, ਕੁਝ ਪੁਰਾਣੇ ਕਬੂਤਰਾਂ ਵਿੱਚ ਉੱਡੇ ਹੋਏ ਆ ਤੇ ਕੁਝ ਜਿਹੜੇ ਹੈਗੇ ਆ ਨਵੇਂ, ਉਹ ਆਪਾਂ ਉਡਾਵਾਂਗੇ ਵਿੱਚ ਇਹਦੇ, ਠੀਕ ਆ ਜੀ। ਤੇ ਜਿਹੜੇ ਵੱਡੇ ਆ ਉਹ ਫਿਰ ਵੱਖਰੇ ਕਰਦਾ। ਖੁੱਡੇ ਬਾਈ ਛੋਟੇ ਪੈ ਗਏ ਦੇ ਆ, ਥੋੜੀ ਜਿਹੀ ਗਲਤੀ ਹੋ ਗਈ ਦੀ ਆਪਣੇ ਕੋਲ। ਉੱਦਾਂ ਜਾਲੀਦਾਰ ਆ, ਆਹ ਦੇਖੋ ਇੱਧਰ ਵੀ ਜਾਲੀ ਆ, ਵਿੱਚ ਵੀ ਜਾਲੀ ਆ, ਸਾਰੇ ਬੰਨੇ ਜਾਲੀਆਂ ਹੈਗੀਆਂ ਨੇ। ਬੈਕ ਤੇ ਵੀ ਹਵਾ ਜਾਣ ਨੂੰ ਰੱਖਿਆ ਹੋਇਆ ਆ। ਤੇ ਕਾਰਨ ਇਹ ਆ ਵੀ ਖੁੱਡੇ ਛੋਟੇ ਆ, ਉਡਾਰੀ ਨਹੀਂ ਵੱਜਦੀ। ਜਦੋਂ ਕਬੂਤਰ ਕੋਲ ਉਡਾਰੀ ਨਾ ਵੱਜੇ, ਫਿਰ ਵੀਰੇ ਉਹ ਜਿਹੜਾ ਕਹਿਣ ਦਾ ਮਤਲਬ ਕਿ ਜ਼ਿਆਦੀ ਉਡਾਨ ਨਹੀਂ ਦੇ ਸਕਦਾ, ਉਹਦੇ ਪਰ ਕੁੰਦੇ ਰੁਕ ਜਾਂਦੇ, ਚੱਲਣ ਲੱਗੇ ਬਹੁਤ ਜ਼ਿਆਦਾ ਉਹਨੂੰ ਟਾਈਮ ਲੱਗਦਾ, ਠੀਕ ਹੈ ਨਾ। ਤੇ ਆਹ ਕਰੋ ਸ਼ੌਂਕ ਬਾਈ ਆਪਣੇ ਕਬੂਤਰਾਂ ਦਾ। ਤੇ ਕੁਝ ਥੱਲੇ ਵੀ ਬੈਠੇ ਹੋਏ ਆ। ਇੱਕ ਚੀਜ਼ ਵੀਰੇ ਕਹਿਣੀ ਸੀ ਕਿ ਕਿਸੇ ਦੇ ਖੁੱਡੇ ਦੇ ਵਿੱਚ ਤੁਸੀਂ ਨਾ ਕਮੈਂਟ ਕਰਦੇ ਹੋ ਸਫਾਈ ਕਰ ਲਿਆ ਕਰ, ਜੇ ਕਰ ਲਿਆ ਕਰ, ਬਾਈ ਤੁਸੀਂ ਇਹ ਕਮੈਂਟ ਨਾ ਮੇਰੇ ਭਰਾ ਕਰਿਆ ਕਰੋ। ਹਰ ਕਿਸੇ ਦਾ ਆਪੋ ਆਪਣਾ ਤਜਰਬਾ ਹੁੰਦਾ, ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਆ, ਠੀਕ ਹੈ ਨਾ। ਤੇ ਜਿਹਨੇ ਰੱਖਿਆ ਉਹਨੂੰ ਉਹਦੇ ਬਾਰੇ ਸਾਰਾ ਪਤਾ ਹੁੰਦਾ, ਜਿਹਨੇ ਪੈਸੇ ਲਾਏ ਹੁੰਦੇ ਉਹਨੂੰ ਪਤਾ ਕਿ ਮੈਂ ਕਿੱਦਾਂ ਸਾਂਭਣੇ ਆ, ਠੀਕ ਹੈ ਨਾ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹਦੇ ਤੋਂ ਥੋੜ੍ਹਾ ਜਿਹਾ ਤੁਸੀਂ ਗੁਰੇਜ਼ ਕਰਿਆ ਕਰੋ, ਕਿਉਂਕਿ ਕਬੂਤਰ ਸਾਰਾ ਦਿਨ ਬਿੱਠਾਂ ਹੀ ਮਾਰਦੇ ਆ ਬਾਈ, ਹੋਰ ਕੋਈ ਕੰਮ ਨਹੀਂ ਹੁੰਦਾ ਇਹਨਾਂ ਨੂੰ, ਖਾਣਾ ਤੇ ਬਿੱਠਾਂ ਮਾਰਨਾ, ਠੀਕ ਹੈ। ਤੇ ਇਸ ਕਰਕੇ ਰੋਜ਼ ਦੀ ਰੋਜ਼ ਕੋਈ ਬੰਦਾ ਹੁੰਦਾ ਜਿਹੜਾ ਸਾਫ਼ ਕਰ ਸਕਦਾ, ਬਾਕੀ ਹਫ਼ਤੇ ਬਾਅਦ ਹੀ ਸਾਰੇ ਕਰਦੇ ਆ ਮੇਰੇ ਭਰਾ।
ਠੀਕ ਆ ਜੀ। ਤੇ ਇੱਧਰ ਆ ਜਾਓ ਬਾਈ, ਆਹ ਲਓ, ਆਹ ਨੇ ਕਬੂਤਰੀਆਂ ਇੱਧਰ ਸਾਰੀਆਂ ਹੀ, ਇਹਨਾਂ ਦਾ ਵੀ ਕਰੋ ਸ਼ੌਂਕ। ਇਹਦੇ ਵਿੱਚ ਵੀ ਪੰਜ ਸੱਤ ਹੈਗੀਆਂ ਜਿਹੜੀਆਂ ਉੱਡਣ ਵਾਲੀਆਂ ਨੇ, ਤੇ ਬਾਕੀ ਆ ਜਿਹੜੇ ਉਹ ਸਾਰੇ ਜਿਹੜੇ ਹੈਗੇ ਆ ਬਾਈ ਵੱਡੇ ਕਬੂਤਰ ਆ, ਜਿਹਨਾਂ ਦੇ ਆਪਾਂ ਰੰਗ ਲਾਇਆ ਹੋਇਆ ਹੈ ਢਿੱਡ ਤੇ। ਇਹ ਵੱਡੀਆਂ ਹੀ ਕਬੂਤਰੀਆਂ ਸਾਰੀਆਂ ਬਾਈ। ਆਹ ਆ ਕਾਲੀ ਚੀਨੀ ਇੱਕ ਘਰ ਦੀ ਆ ਜਿਹੜੀ ਇਹਦੇ ਵਿੱਚ ਬੈਠੀ ਆ। ਠੀਕ ਹੈ ਜੀ, ਇਹ ਆਪਣੇ ਘਰ ਦੀ ਕਬੂਤਰੀ ਆ। ਚੱਲਦੇ ਆ ਮਿੱਤਰੋ ਅਗਲੇ ਖੁੱਡੇ ਦੇ ਵਿੱਚ ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਣੇ ਅੱਜ ਡੱਬਿਆਂ ਤੇ ਰੱਤਿਆਂ ਦਾ ਵੀ, ਕਾਫੀ ਦੇਰ ਬਾਅਦ। ਇੱਧਰੋਂ ਲੱਗਦਾ। ਆਹ ਲਓ ਬਾਈ ਜੀ, ਆਹ ਆ ਗਏ ਆਪਣੇ ਰੱਤੇ ਤੇ ਡੱਬੇ, ਇਹਨਾਂ ਦਾ ਕਰੋ ਸ਼ੌਂਕ। ਇੱਧਰ ਵੀ ਬੈਠੀ ਆ ਵੱਡੀ ਟੀਰੀ, ਇਹਦੇ ਵੀ ਐਰਕਾਂ ਦੋ ਬੱਚੇ ਬਣ ਗਏ ਸੀ ਬਾਈ, ਤੇ ਆਂਡੇ ਇਹਦੇ ਵੀ ਰੱਖੇ ਹੋਏ ਆ ਦੁਬਾਰਾ। ਤੇ ਆਹ ਬੈਠਾ ਇੱਕ ਜੋੜਾ ਆਪਣਾ, ਆਹ ਦੋ ਬੱਚੇ ਇਹਦੇ ਪਲਦੇ ਪਏ ਆ ਤੇ ਦੋ ਬੱਚੇ ਆਹ ਪਲ ਗਏ ਆ ਬਾਈ। ਦੇਖੋ ਬਾਬਾ ਮਿਹਰ ਕਰੇ ਪਲਣਗੇ ਹੀ, ਜੇਕਰ ਤੇ ਬਹਿ ਜਾਣ ਕਬੂਤਰ ਇਹਨਾਂ ਦੇ ਉੱਪਰ ਫੇਰ ਪਲਦੇ ਰਹਿੰਦੇ ਆ। ਠੀਕ ਹੈ ਜੀ। ਆਹ ਆ ਵੱਡੀ ਡੱਬੀ, ਆਹ ਦੇਖੋ ਸਾਰੇ ਰੱਤੇ ਡੱਬੇ ਕਾਫੀ ਹੋ ਗਏ ਹੁਣ ਆਪਣੇ ਕੋਲ ਬਾਬੇ ਦੀ ਕਿਰਪਾ ਦੇ ਨਾਲ, ਬੱਚੇ ਘਰ ਦੇ ਬਹੁਤ ਬਣ ਗਏ। ਇਹ ਦੇਖੋ ਜੀ, ਆਪਾਂ ਉਡਾਏ ਨਹੀਂ, ਆਪਾਂ ਸਾਰੇ ਰੋਕ ਹੀ ਲਏ ਜਿੰਨੇ ਰੱਤੇ ਡੱਬੇ ਸੀ ਜੀ। ਇਹ ਲਓ, ਇਹ ਜਿਹੜੀ ਨਿਹਾਲ ਸਿੰਘ ਵਾਲੀ ਰਾਜੂ ਬਾਈ ਨੇ ਘਰੋਂ ਆਈ ਹੋਈ ਡੱਬੀ ਉਹ ਹੈ। ਤੇ ਆਹ ਉੱਪਰ ਵੀ ਬੈਠੇ ਆ ਦੋ, ਉਹ ਦੇਖੋ ਰੱਤਾ ਡੱਬਾ ਤੇ ਨੀਲਾ ਡੱਬਾ। ਇੱਕ ਆਹ ਪਿੱਛੇ ਕੋਕਾ ਕੋਲਾ ਪੱਠੀ, ਇਹ ਘਰ ਦੀ ਪੱਠੀ ਆ, ਪਤਾ ਨਹੀਂ ਪੱਠੀ ਬਣੀ ਕਿ ਪੱਠਾ ਇਹ ਆ ਜੀ। ਤੇ ਇੱਕ ਡੱਬੀ ਆ ਵੀ ਬੈਠੀ ਆ ਨਾਲ। ਕਬੂਤਰ ਕਾਫੀ ਬਾਬੇ ਦੀ ਕਿਰਪਾ ਦੇ ਨਾਲ ਬਣ ਚੁੱਕੇ ਆ ਹੁਣ, ਤੇ ਸ਼ੌਂਕ ਜਿਹੜਾ ਆਪਾਂ ਤੁਹਾਨੂੰ ਕਰਾਉਂਦੇ ਰਹਿੰਦੇ ਆ ਬਾਈ। ਠੀਕ ਹੈ ਜੀ। ਆਪਣੀ ਕੋਸ਼ਿਸ਼ ਹੁੰਦੀ ਆ ਬਈ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ।
ਪਹਿਲਾਂ ਆਪਣੇ ਕੋਲ ਗੁੜ ਰੰਗੇ ਰੱਤੇ ਨਹੀਂ ਬਈ ਆ, ਹੁਣ ਗੁੜ ਰੰਗੇ ਰੱਤੇ ਵੀ ਤੁਹਾਡੇ ਸਾਹਮਣੇ ਬੈਠੇ ਆ। ਠੀਕ ਹੈ ਜੀ। ਪੂਰੇ ਜਿਹੜੀ ਆਪਾਂ ਕੋਸ਼ਿਸ਼ ਹੈਗੀ ਸੀ ਵੀ ਸਾਰੇ ਤਰ੍ਹਾਂ ਦੇ ਆਪਾਂ ਕਬੂਤਰ ਰੱਖਣੇ ਆ, ਉਹ ਆਪਾਂ ਇਕੱਠੇ ਕਰ ਲਏ, ਹੌਲੀ ਹੌਲੀ ਜੀ ਬਣ ਗਏ। ਤੇ ਆਹ ਇੱਕ ਚਿੱਟੀਆਂ ਦੀ ਦੇਖੋ ਕਰੀਮ ਅੱਖੀ, ਇਹ ਵੀ ਅੰਡਿਆਂ ਤੇ ਬੈਠੀ ਹੋਈ ਆ, ਅੰਡੇ ਰੱਖੇ ਹੋਏ ਆ। ਤੇ ਆਹ ਆ ਬਈ ਉਹ ਚਿੱਟੀਆਂ ਦਾ ਕਬੂਤਰ ਜਿਹੜਾ ਤੀਜਾ ਨੰਬਰ ਬਣਾ ਕੇ ਤੁਰ ਗਿਆ ਹੈਗਾ ਸੀ, ਰਾਤ ਨੂੰ ਬੈਠਾ ਨਹੀਂ ਸੀ, ਲਾਗਲੇ ਪਿੰਡ ਦੱਸਦੇ ਨੇ, ਉਤੋਂ ਅਗਲੇ ਦਿਨ ਫੜਿਆ ਸੀ ਪੂਰੀ ਗਰਮੀ ਦੇ ਵਿੱਚ। ਇਹ ਖੋਖਰਾਂ ਖੋਖਰ ਰਾਜਪੂਤਾਂ ਉੱਡਿਆ ਸੀ ਤੇ ਆਪਾਂ ਘੁੱਗ ਚਾਚੇ ਦੇ ਘਰੋਂ ਲਿਆਂਦਾ। ਫਿਰ ਜਾ ਕੇ ਚਾਚੇ ਉਹਨਾਂ ਨੇ ਫੜ ਲਿਆ, ਕਿਸੇ ਬੰਦੇ ਨੇ ਫੜ ਲਿਆ ਸੀ ਤੇ ਆਪਾਂ ਨੂੰ ਮਿਲ ਗਿਆ ਵਾਪਸ। ਕਰੋ ਸ਼ੌਂਕ ਮੇਰੇ ਵੀਰ। ਲਓ ਵੀ ਮਿੱਤਰੋ, ਚੱਲਦੇ ਆ ਹੁਣ ਆਪਾਂ ਦੂਸਰੇ ਖੁੱਡੇ ਦੇ ਵਿੱਚ। ਇੱਕ ਖੁੱਡਾ ਹੋਰ ਆ ਸ਼ਾਹ ਅੱਖੀਆਂ ਦਾ, ਤੇ ਆਹ ਕਬੂਤਰੀ ਨੇ ਰੱਖ ਲਏ ਆਂਡੇ ਤੇ ਇਹਦੇ ਬੱਚੇ ਗਏ ਦੋ ਪਲ। ਇਹ ਕਬੂਤਰੀ ਹੈਗੀ ਚੁੱਗੇ ਕਲੇ ਕਾਲੂ ਵੀਰ ਦੇ ਘਰੋਂ ਆਈ ਸੀ। ਤੇ ਆਹ ਜਿਹੜਾ ਮੈਨੂੰ ਬਾਈ ਹੁਣਾਂ ਦਾ ਨਾਂ ਭੁੱਲ ਗਿਆ, ਉਹਨਾਂ ਦੇ ਕਬੂਤਰ ਬਹੁਤ ਉੱਡਦੇ ਆ ਤੇ ਬਾਈ ਹੁਣਾਂ ਨੇ ਆਪਾਂ ਨੂੰ ਦਿੱਤਾ ਸੀ ਕਬੂਤਰ। ਇਹ ਟੀਰਾ ਆ ਕਾਕੇ ਵਾਲਿਆਂ ਚੋਂ ਦੱਸਦੇ ਨੇ, ਡੱਬੇ ਬੱਚੇ ਵੀ ਕਈ ਵਾਰ ਕੱਢ ਦਿੰਦਾ ਆ, ਤੇ ਇਹ ਉੱਥੋਂ ਆਇਆ ਸੀ। ਠੀਕ ਆ ਜੀ। ਤੇ ਆਹ ਨਿਹਾਲ ਸਿੰਘ ਵਾਲੀ ਦੀ ਡੱਬੀ ਦਾ ਪੱਠਾ ਬਾਈ, ਜਿਹਨੇ ਬੱਚੇ ਕੱਢੇ ਆ, ਤੇ ਕਬੂਤਰੀ ਹੰਟੀ ਵੀਰ ਦੇ ਘਰੋਂ ਆਈ ਹੋਈ ਆ। ਆਹ ਬੈਠੀ ਆ ਕਬੂਤਰੀ ਪਰੇ, ਕਾਲੀ ਚੀਨੀ ਲਾਲ ਚੀਨੇ ਦੇ ਪਰਲੇ ਬੰਨੇ। ਇਹ ਜੋੜੇ ਨੇ ਬਣਾਏ ਆ ਬਾਈ ਆਹ ਬੱਚੇ ਆ ਜਿਹੜੇ। ਠੀਕ ਆ ਜੀ। ਤੇ ਆਹ ਇੱਕ ਵੱਡਾ ਡੱਬਾ ਬਾਹਰ ਘੁੰਮਦਾ ਪਿਆ ਤੇ ਨਾਲ ਰੱਤਾ ਡੱਬਾ ਵੀ ਆ। ਕਰੋ ਸ਼ੌਂਕ, ਡੱਬੀ ਕਬੂਤਰੀ ਆ ਸੌਰੀ। ਇਹ ਜੋੜਾ ਆਪਾਂ ਖਰੀਦਿਆ ਸੀ ਜੀ। ਕਿੱਦਾਂ ਦਾ ਲੱਗਾ ਬਾਈ ਸ਼ੌਂਕ ਦੱਸਿਓ ਜਰੂਰ। ਤੇ ਚੱਲਦੇ ਆ ਨੈਕਸਟ ਖੁੱਡੇ ਦੇ ਵਿੱਚ ਤੇ ਤੁਹਾਨੂੰ ਕਰਾਉਂਦੇ ਆ ਸ਼ੌਂਕ। ਠੀਕ ਆ ਜੀ। ਇਹ ਹੈਗਾ ਆਪਣਾ ਮੇਨ ਸ਼ਾਹ ਅੱਖੀਆਂ ਵਾਲਾ ਖੁੱਡਾ ਬਾਈ, ਜਿਹਨਾਂ ਦੇ ਬੱਚੇ ਆਪਣੇ ਉੱਡਦੇ ਆ। ਇਹਦੇ ਵਿੱਚ ਹੀ ਆ ਸਭ ਵੱਡੀਆਂ ਜੋੜੀਆਂ। ਲਾਈਟ ਜਗਾ ਲਈਏ ਇੱਕ ਮਿੰਟ ਬਾਈ, ਲਾਈਟ ਬੰਦ ਆ ਲੱਗਦਾ ਹੋ ਗਈ ਦੀ ਆ, ਤਾਰ ਨਿਕਲ ਗਈ ਦੀ ਆ। ਇੱਕ ਮਿੰਟ ਮੇਰੇ ਵੀਰ, ਜਰਾ ਚਲਦੀ ਕਰ ਲਈਏ ਲਾਈਟ ਬਾਈ।